ਸ਼ਾਰਟ ਹੀ ਨਹੀਂ ਬਣਨ ਦਿੱਤਾ ਯਾਰ।
ਤੇ ਇਹ ਪ੍ਰੋਗਰਾਮ ਜਿਹੜਾ ਕਿ ਅਸੀਂ ਮਾਹਰ ਸੀ, ਉਹ ਜਿੰਨੇ ਵੀ ਸਾਡੇ ਕਿਸਾਨ ਭਰਾ ਪਹੁੰਚੇ ਸਨ, ਉਹਨਾਂ ਨੂੰ ਨਵੀਆਂ ਤਕਨੀਕਾਂ ਦੀ ਗੱਲ ਕਰ ਰਹੇ ਸਨ।
ਫਸਲ ਨੂੰ ਪ੍ਰੋਸੈਸ ਕਿਵੇਂ ਕਰਨਾ। ਸੋ ਇਹ ਸਾਡੇ, ਮੈਂ ਖੁੱਡੀਆਂ ਸਾਹਿਬ ਨੂੰ ਦੱਸਣ 'ਚ ਮਾਣ ਮਹਿਸੂਸ ਕਰੂੰਗਾ। ਖੁੱਡੀਆਂ ਸਾਹਿਬ ਸਾਡੇ ਇੱਥੇ ਜਿਹੜੇ ਡਾਕਟਰ ਨੇ, ਖਾਸ ਕਰਕੇ ਨਰਮੇ ਵਾਲੇ, ਉਹਨਾਂ ਨੇ ਐਸੀ ਖੋਜ ਕੀਤੀ ਹੈ। ਮੈਂ ਚਾਹੂੰਗਾ ਸਾਡੇ ਜੇ ਡਾਕਟਰ ਸਾਹਿਬਾਨ ਇੱਥੇ ਤੋਂ ਖੜੇ ਹੋ ਜਾਣ, ਖੁੱਡੀਆਂ ਸਾਹਿਬ ਨੂੰ ਉਹਨਾਂ ਦੇ ਨਰਮੇ ਨਾਲ ਸੰਬੰਧਿਤ ਦੁਨੀਆ ਦੇ ਵਿੱਚ ਜਿਹੜੀ ਖੋਜ ਨਹੀਂ ਹੋ ਸਕੀ, ਪੱਤਿਆਂ ਦੇ ਉੱਤੇ ਬਿਮਾਰੀ ਪੈਂਦੀ ਹੈ, ਉਹ ਇਹਨਾਂ ਨੇ ਖੋਜ ਕੀਤੀ ਸਾਡੇ ਡਾਕਟਰ ਸਾਹਿਬਾਨਾਂ ਨੇ। ਤਾਂ ਇਹ ਸਾਡੇ ਲਈ ਇਹ ਇਸ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਇਸ ਤਰ੍ਹਾਂ ਦੇ ਡਾਕਟਰ ਸਾਹਿਬਾਨਾਂ ਦਾ ਮਾਣ ਸਨਮਾਨ ਵੀ ਬਣਦਾ। ਅਸੀਂ ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਤੋਂ ਇਹਨਾਂ ਦਾ ਮਾਣ ਸਨਮਾਨ ਕਰਵਾਈਏ ਔਰ ਇਹ ਚੀਜ਼ਾਂ ਦੱਸਣੀਆਂ, ਇਹ ਸਾਲ ਹੋ ਗਿਆ ਸਾਨੂੰ ਇਸ ਗੱਲ ਦਾ ਪਤਾ ਤੇ ਅਸੀਂ ਇਹ ਚੀਜ਼ਾਂ ਦੱਸ ਨਹੀਂ ਸਕੇ।
ਸਾਰੇ ਸੈੱਟ ਹੋਣਾ ਜੀ ਤੇ ਫਿਰ ਲਾਈਵ ਸੈੱਟ।
ਦੇਖੋ, ਪੂਰੀਆਂ ਤਿਆਰੀਆਂ ਨੇ। ਫ਼ਰੀਦਕੋਟ ਤੇ ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਹੈ ਤੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਪ੍ਰੋਜੈਕਟ ਉਹ ਚੱਲ ਰਹੇ ਆ ਔਰ ਹੋਰ ਵੀ ਅਸੀਂ ਨਵੇਂ ਪ੍ਰੋਜੈਕਟ ਹੌਲੀ ਹੌਲੀ ਲਾਂਚ ਕਰਦੇ ਹਾਂ। ਇੱਕ ਦੋ ਸਾਲਾਂ ਦੇ ਵਿੱਚ ਫ਼ਰੀਦਕੋਟ ਨੂੰ ਦੁਨੀਆ ਦਾ ਨਾਮੀ ਸ਼ਹਿਰ ਬਣਾਵਾਂਗੇ।
ਆਪਣੇ ਇਲਾਕੇ ਨੂੰ ਇਸ ਲੈਬਾਰਟਰੀ ਦੀ, ਇਸ ਪ੍ਰਯੋਗਸ਼ਾਲਾ ਦੀ ਜਿਹੜੀ ਤੁਸੀਂ ਕਈ ਵਾਰੀ ਡੱਬਿਆਂ 'ਚ ਬੰਦ ਵਸਤਾਂ ਹੁੰਦੀਆਂ, ਉਹਦੇ ਤੇ ਐਗਮਾਰਕਾ ਇੱਕ ਨਿਸ਼ਾਨ ਲੱਗਿਆ ਹੁੰਦਾ ਹੈ। ਜੇ ਉਹ ਲੱਗਿਆ ਹੋਵੇ ਤਾਂ ਸਾਰੇ ਲੋਕ ਸਮਝਦੇ ਆ ਵੀ ਇਹ ਚੀਜ਼ ਬਹੁਤ ਹੀ ਵਿਸ਼ਵਾਸਯੋਗ ਹੈ, ਭਰੋਸੇ ਵਾਲੀ ਹੈ। ਕਦੇ ਉਸ ਤੋਂ ਥੋੜਾ ਜਿਹਾ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ ਵੀ ਪਹੁੰਚ ਗਏ ਹੈ। ਸੋ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਛੱਬੀ ਜਨਵਰੀ ਨੂੰ ਤੁਹਾਡੇ ਆ ਕੇ ਇੱਥੇ ਝੰਡਾ ਲਹਿਰਾਉਣਾ, ਤੁਹਾਨੂੰ ਬਹੁਤ ਸਾਰੀਆਂ ਸੁਗਾਤਾਂ ਦੇਣੀਆਂ, ਉਹਦਾ ਪ੍ਰਬੰਧ ਵਿੱਚ ਡੀਸੀ ਸਾਹਿਬ, ਐਸਐਸਪੀ ਸਾਹਿਬ ਉਹਦੇ ਵਿੱਚ ਮਸਰੂਫ ਸਨ। ਮੈਂ ਗੱਲ ਕਰਦਾ ਸੀ ਕਿ ਲੈਬਾਰਟਰੀ ਜਿਹਦੇ ਨਾਲ ਅਸੀਂ ਕਿਸਾਨ ਭਰਾ ਜਿਹੜੀ ਖੇਤੀ ਦੇ ਨਾਲ ਸਹਾਇਕ ਧੰਦਿਆਂ ਨੂੰ ਅਪਣਾ ਕੇ ਕੁਝ ਖੁਸ਼ਹਾਲੀ ਵੱਲ ਵਧਦੇ ਆ। ਮਿਸਾਲ ਦੇ ਤੌਰ ਤੇ ਜੇ ਸ਼ਹਿਦ ਹੈ, ਜੇ ਮਸਾਲੇ ਤਿਆਰ ਕਰਦੇ ਆ, ਇੱਥੋਂ ਤੱਕ ਹੁਣ ਤਾਂ ਮਲਟੀਗ੍ਰੇਨ ਆਟਾ ਵੀ ਬਣਦਾ ਹੈ। ਉਹੋ ਜਿਹਾ ਜਦੋਂ ਇਹਦੀ ਮੋਹਰ ਲੱਗ ਜਾਂਦੀ ਹੈ ਤੇ ਤੁਹਾਡੀ ਇੱਕ ਵੱਡਾ ਜਿਹੜਾ ਸੌ ਪਰਸੈਂਟ ਪੱਕਾ, ਉਹ ਜਿੱਥੇ ਵੀ ਤੁਸੀਂ ਉਹਨੂੰ ਵੇਚਣ ਲਈ ਜਾਓਗੇ ਕੋਈ ਡਰ ਨਹੀਂ ਹੋਊ। ਪੰਜਾਬ ਦੀ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ।